ਇਹ ਚਿੱਠੀ ਸੀ ਉਹ ਸਾਨੂੰ ਜਿੱਥੇ ਪੜ ਕੇ ਸੁਆਦ ਆਉਂਦਾ ਸੀ ਉੱਥੇ ਲਿਖ ਕੇ ਵੀ ਬੜਾ ਕੁਝ ਅਸੀਂ ਪ੍ਰਗਟ ਕਰ ਦਿੰਨੇ ਹਾਂ ਜਿਹੜੀਆਂ ਭਾਵਨਾਵਾਂ ਸਾਡੀਆਂ ਕਿਤੇ ਦਿਲ 'ਚ ਦੱਬੀਆਂ ਰਹਿ ਜਾਂਦੀਆਂ ਅਸੀਂ ਕਿਤੇ ਨਾ ਕਿਤੇ ਇਹ ਕਲਮਾ ਇੰਤਜ਼ਾਰ ਰਹਿਦਾ ਸੀ ਇੱਥੇ ਲਿਖਣ ਵਾਲੇ ਨੂੰ ਵੀ ਇੱਥੇ ਪੜਨ ਵਾਲੇ ਨੂੰ ਵੀ ਕਿਉਂਕਿ ਅਕਲ ਕਹਿੰਦੇ ਬਦਾਮਾ ਨਾ ਨਹੀਂ ਆਉਂਦੀ ਅਕਲ ਧੱਕਿਆ ਨਾ ਆਉਂਦੀ ਆ ਜ਼ਿੰਦਗੀਆਂ ਖਬੜ ਖਬੜ ਰਾਵਾਂ ਤੇ ਆਉਂਦੀ ਆ ਛੱਡੇ ਖਾ ਕੇ ਆਉਂਦੀ ਆ ਟੰਡੇ ਪੈਰਾਂ ਤੇ ਜੁਗਦੇ ਆ ਫੇਰ ਆਉਂਦੀ ਆ ਪੱਥਰ ਜਿਹੇ ਹਮ ਟੰਡੇ ਆ ਫੇਰ ਆਉਂਦੀ ਆ ਪਲਾਤ ਸਾਨੂੰ ਫੁਕਰਾਂ ਮਾਰਦੇ ਆ ਫੇਰ ਆਉਂਦੀ ਆ ਤੁਸੀਂ ਕੀ ਜੇ ਇਹ ਲੋਕ ਜਾਣਦੇ ਹੁੰਦੇ ਆ ਤੁਹਾਡੀ ਇੱਜ਼ਤ ਕਰਨੀ ਆ ਕਿ ਨਹੀਂ ਕਰਨੀ ਇਹ ਲੋਕ ਜਾਣਦੇ ਆ ਤੁਸੀਂ ਕਿਤਰਾ ਪਾਉਂਦੇ ਜੇ ਕਿਤਰਾ ਖਾਂਦੇ ਜੇ ਇੱਕ ਤਰਾ ਬੰਦੇ ਜੇ ਇੱਕ ਤਰਾ ਵਿਚਰਦੇ ਜੇ ਕਿਤਰਾ ਗੱਲ ਕਰਦੇ ਜੇ ਇਹ ਚੀਜ਼ ਤਾਂ ਖਰੀਦੀ ਜਾਣ ਵਾਲੀ ਚੀਜ਼ ਨਹੀਂਗੀ ਨਾ ਕੋਈ ਤੁਹਾਡੀ ਜ਼ਬਰਦਸਤੀ ਇੱਜ਼ਤ ਕਰਦਾ ਇਹ ਤੇ ਕਪੂਲ ਦੀ ਖੁਸ਼ਬੂ ਵਾਂਗ ਆਉਂਦੀ ਆ ਜਦੋਂ ਤੁਹਾਡੇ ਚ ਖੁਸ਼ਬੂ ਆਈ ਤੇ ਆਪਣੇ ਪੌਰੇ ਤੁਹਾਡੇ ਵਾਲੇ ਦੋਲੇ ਮਟਰਾਉਣ ਲੱਗ ਜਣੇ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਗੁਰਪ੍ਰਤਾ ਪੰਨੂ ਤੇ ਮੇਰਾ ਚੈਨਲ ਚੰਗ ਦੀ ਰਾਤ ਤੇ ਸਤ ਸਾਰਿਆਂ ਦਾ ਦੋਸਤੋ ਛੇਰ ਦਾ ਟਾਈਮ ਆ ਕੱਲ ਵੀ ਬਾਰਿਸ਼ ਹੋਈ ਸੀ ਇਸ ਟਾਈਮ ਬਾਰਿਸ਼ ਪੈ ਰਹੀ ਸੀ ਤੇ ਅੱਜ ਬਦਲਵਾਈ ਆ ਤੇ ਬਾਰਿਸ਼ ਦਾ ਮੂਡ ਆ ਫਿਰ ਬੜਾ ਪਿਆਰਾ ਜਿਹਾ ਮੰਜ਼ਰਾ ਤੇ ਇਹ ਰੋ ਕੁਦਰਤ ਦੇ ਰੰਗ ਆ ਪਰ ਇਹ ਬਾਰਿਸ਼ ਜਿਹੜੀ ਆ ਹੁਣ ਝੋਨੇ ਆ ਦੀ ਜਿਹੜੀ ਫਸਲ ਆ ਉਹ ਪੱਕੀ ਆ ਉਹਦੇ ਆਸਤੇ ਕੋ ਲਾਭ ਦਈਗਣੀ ਨੁਕਸਾਨ ਦਈਗਾ ਕਹਿਰ ਦੋਸਤੋ ਕਿ ਇਹ ਆਪਾਂ ਕਰ ਕੁਝ ਨਹੀਂ ਸਕਦੇ ਤੇ ਇਹ ਗੱਲਬਾਤ ਤੁਹਾਡੇ ਨਾਲ ਕਰਦੇ ਆ ਤੇ ਸਮਾਧੇ ਮرائی ਕੋਈ ਵਕਤ ਹੁੰਦਾ ਹੀ ਜਦੋਂ ਅਸੀਂ ਕਿਸੇ ਨੂੰ ਯਾਦ ਕਰਦੇ ਹਾਂ ਤੇ ਫਿਰ ਉਹਨੂੰ ਚਿੱਠੀ ਲਿਖਣੀ ਤੇ ਉਹਦੇ ਸ਼ਬਦਾਂ ਹੀ ਲਿਖਦੇ ਹਿੰਨਾ ਚਿੱਠੀ ਦੇ ਰੂਪ ਚ ਉਹਨਾਂ ਚ ਅਸੀਂ ਬੜਾ ਕੁਝ ਆਪਣੇ ਭਾਵ ਜਿਹੜੇ ਆ ਉਹਨਾਂ ਦਾ ਪ੍ਰਗਟਾਵਾ ਕਰਦੇ ਹਾਂ ਆਪਣੇ ਦਿਲ ਦੇ ਪਿਆਰ ਦਾ ਮੁਹੱਬਤ ਦਾ ਯਾਰ ਕਰਨਾ ਤੇ ਉਹਦੇ ਨਾਲ ਲਿਖਣ ਦਾ ਜਿਹੜਾ ਸੀ ਉਹ ਥੋੜਾ ਜਿਹਾ ਵਾਹਲ ਆਉਂਦਾ ਸੀ ਗੱਲ ਕਰਨ ਦਾ ਤਰੀਕਾ ਆਉਂਦਾ ਸੀ ਤੇ ਉਹ ਜਿਹੜੀ ਚਿੱਠੀ ਸੀ ਉਹ ਸਾਨੂੰ ਜਿੱਥੇ ਪੜ੍ਹ ਕੇ ਸੁਆਦ ਆਉਂਦਾ ਸੀ ਉੱਥੇ ਲਿਖ ਕੇ ਵੀ ਬੜਾ ਕੁਝ ਅਸੀਂ ਪ੍ਰਗਟ ਕਰ ਦਿੰਦੇ ਹਾਂ ਜਿਹੜੀਆਂ ਭਾਵਨਾਵਾਂ ਸਾਡੀਆਂ ਕਿਤੇ ਦਿਲ 'ਚ ਦੱਬੀਆਂ ਰਹਿ ਜਾਂਦੀਆਂ ਅਸੀਂ ਕਿਰਤਨਾ ਕਿਤੇ ਤੇ ਇਹ ਕਲਮਾ ਇੰਤਿਆਰ ਹਿੰਦਾ ਸੀ ਇੱਥੇ ਲਿਖਣ ਵਾਲੇ ਨੂੰ ਵੀ ਇੱਥੇ ਪੜਨ ਵਾਲੇ ਨੂੰ ਵੀ ਤੇ ਮੈਂ ਤੇ ਆਵੇ ਦਰਿਆਂ ਕਿ ਉਸ ਟਾਈਮ ਡੱਕ ਜਿਹੜਾ ਸੀ ਉਹ ਅਸੀਂ ਛੋਟੇ ਛੋਟੇ ਹੁੰਦੇ ਹਾਂ ਪਿੰਡਾਂ 'ਚ ਚਿੱਠੀਆਂ ਸਾਈਕਲ ਤੇ ਦੇਣ ਆਉਂਦੇ ਦੇਖ ਤੇ ਉਹਨਾਂ ਦੀ ਘੰਟੀ ਇੱਕ ਅਲੱਗ ਤਰ੍ਹਾਂ ਦੀ ਹੁੰਦੀ ਸੀ ਉਹ ਅਸੀਂ ਮੜੀ ਗੀ ਘੰਟੀ ਵੱਜਣੀ ਤੇ ਬੂਹੇ ਨੂੰ ਤੋੜਨਾ ਕਿਸੇ ਦੀ ਚਿੱਠੀ ਆਈ ਹੈ ਤੇ ਉਹ ਇੱਕ ਚਿੱਠੀ ਜਿਹੜੀ ਹੁੰਦੀ ਸੀ ਉਹਦੀਆਂ ਕੁਝ 17 ਹੀ ਜੜੀਆਂ ਸੀ ਉਹ ਸਾਰੇ ਪਰਿਵਾਰ ਨੂੰ ਸਕੂਨ ਦਿੰਦੀਆਂ ਸੀ ਆਂਡੀਆਂ ਗਵਾਂਡੀਆਂ ਨੇ ਆ ਕੇ ਪੁੱਛਣਾ ਲਾਂਦੇ ਦੀ ਕਿੱਠੀ ਆਈ ਆ ਕੀ ਹਾਲ ਆ ਹੋਂ ਦੋਸਤੋ ਈਮੇਲ ਆ ਗਈ ਆ ਮੈਸੇਜ ਆ ਗਿਆ ਤੇ ਬੜੇ ਬੜੇ ਸੋਹਣੇ ਸਲੋਗਨ ਕਈਆਂ ਨੇ ਲਿਖੇ ਹੁੰਦੇ ਆ ਬੜੀਆਂ ਬੜੀਆਂ ਸੋਹਣੀਆਂ ਗੱਲਾਂ ਲਿਖੀਆਂ ਹੁੰਦੀਆਂ ਅਰੇ ਖੂਬਸੂਰਤੀ ਰਹਿ ਗਈਆਂ ਇਹਨਾਂ ਦੇ ਵਿੱਚ ਉਹ ਜਿਹੜੀ ਭਾਵ ਜਿਹੜੇ ਇਹ ਆ ਇੱਕ ਆਪਣਾ ਪੰਨ ਸੀ ਤਰਾ ਕਾਗਜ਼ ਦੀ ਫੋਲੀ ਬਣ ਕੇ ਰਹਿ ਗਿਆ ਮੈਂ ਜ ਆਪਣਤ ਦੀ ਕਵਾਜ ਗਈ ਫਿਰ ਵੀ ਜਿਹੜੇ ਦਿਲੋਂ ਗਹਿਰਾ ਕੋ ਗੱਲ ਕਰਦੇ ਆ ਕੁਝ ਲਿਖਦੇ ਆ ਤੇ ਉਹਨਾਂ ਦੇ ਸ਼ਬਦ ਕਈ ਵਾਰੀ ਬੜਾ ਟੱਚ ਕਰਦੇ ਆ ਦਿਲ ਨੂੰ ਤੇ ਬਹੁਤ ਸੋਹਣੇ ਲੱਗਦੇ ਆ ਉਹ ਸ਼ਬਦ ਇਹ ਦੋਸਤੋ ਇਹ ਸ਼ਬਦੀ ਨੇ ਜਿਹੜਾ ਸਾਡੇ ਦਿਲਾਂ ਤੋਂ ਦਿਲਾਂ ਨੂੰ ਪੁੱਲ ਨੇ ਇਹਨਾਂ ਦੇ ਚੱਲ ਕੇ ਅਸੀਂ ਇੱਕ ਦੂਜੇ ਤੱਕ ਪਹੁੰਚਦੇ ਆਂ ਆਪਣੇ ਦਿਲ ਦਾ ਆਪਣੀ ਮੁਹੱਬਤ ਦਾ ਜਿਹਾਰ ਕਰਦੇ ਆ ਤੇ ਕਈ ਵਾਰੀ ਸ਼ਬਦਾਂ ਦੇ ਵਿੱਚ ਸਦਾ ਚਿਹਰਾ ਵੀ ਹੁੰਦਾ ਸਾਡੀ ਆਹ ਵੀ ਹੁੰਦੀ ਸਾਡੀ ਹੂਕ ਵੀ ਹੁੰਦੀ ਸਾਡੇ ਜਜ਼ਬਾਤ ਵੀ ਹੁੰਦੇ ਸਾਡੀ ਧੜਕਣ ਵੀ ਹੁੰਦੀ ਸਦਾ ਇਹੀ ਤੇ ਜਹਾਰ ਵੀ ਹੁੰਦਾ ਪਿਆਰ ਵੀ ਹੁੰਦਾ ਇਨਕਾਰ ਵੀ ਹੁੰਦਾ ਇਹ ਸਾਰਾ ਕੁਝ ਸ਼ਬਦਾਂ 'ਚ ਹੁੰਦਾ ਤੇ ਕਵਦਾਂ ਦੀ ਚਾਦਰ ਨੂੰ ਅਸੀਂ ਜਿਥੋਂ ਦਾ ਛਾੜਦੇ ਆ ਸਾਨੂੰ ਬੜਾ ਕੁਝ ਵਿੱਚੋਂ ਲੱਭਦਾ ਦੋਸਤੋ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਦੇ ਆ ਇਹ ਸ਼ਬਦਾਂ ਦਾ ਮਾਧਿਅਮ ਆ ਇਹਦੇ ਰਾਹੀਂ ਮੈਂ ਤੁਹਾਡੇ ਤੱਕ ਪਹੁੰਚਦਾ ਹਾਂ ਤੇ ਆਪਣੇ ਦਿਲ ਦੀ ਗੱਲ ਕਰਦਾ ਇਸ ਖੂਸੂਰਤ ਮੌਸਮ ਦੇ ਵਿੱਚ ਮੈਂ ਹੋਰ ਵੀ ਕੋਈ ਗੱਲਾਂ ਤੁਹਾਡੇ ਨਾਲ ਕਰਦਿਆਂ ਤੇ ਕਰਦਾ ਰਹੂੰਗਾ ਕਿਉਂਕਿ ਆਪਾਂ ਸਾਂਝ ਪਾਉਣੀ ਹੁੰਦੀ ਸਾਰੇ ਰੋਜ਼ ਦਿੱਲੀ ਤੇ ਇਹ ਵਕਤ ਜਿਹੜਾ ਹੁੰਦਾ ਮੇਰਾ ਸਵੇਰੇ ਸੈਰ ਦਾ ਹੁੰਦਾ ਐਕਸਰਸਾਈਜ਼ ਦਾ ਹੁੰਦਾ ਇਹ ਬੜਾ ਵਧੀਆ ਵਕਤ ਹੁੰਦਾ ਇਹਦੇ 'ਚ ਤੁਹਾਡੇ ਨਾਲ ਫਿਰ ਗੱਲਬਾਤ ਵੀ ਜਿਹੜੀ ਆ ਉਹ ਬੜੀ ਵਧੀਆ ਲੱਗਦੀ ਮੈਨੂੰ ਕਰਕੇ ਜ਼ਰੂਰਤ ਹੈ ਤਾਂ ਜ਼ਿਕਰ ਹੈ ਵਰਨਾ ਜਹਾਂ ਕਿਸ ਕੋ ਕਿਸ ਕੀ ਫਿਕਰ ਹੈ ਜ਼ਰੂਰਤ ਹੈ ਤਾਂ ਜ਼ਿਕਰ ਹੈ ਵਰਨਾ ਜਹਾਂ ਕਿਸ ਕੋ ਕਿਸ ਕੀ ਫਿਕਰ ਹੈ ਦੋਸਤੋ ਸਾਡੀ ਫਿਕਰ ਆ ਤੇ ਤਾਂ ਹੀ ਤੁਹਾਡਾ ਜ਼ਿਕਰ ਆਣਾ ਉਸ ਤਰ੍ਹਾਂ ਕਾਹਨ ਜ਼ਿਕਰ ਕਰਦਾ ਬਹੁਤ ਲੋਕਾਂ ਦੇ ਮੈਂ ਚਿਹਰੇ ਗੈਰ ਗੰਭੀਰ ਵੇਖਿਆ ਜਿ ਤਰ੍ਹਾਂ ਮੌਸਮ ਵੀ ਮੇਰੇ ਪਿੱਛੇ ਵੇਖ ਰਿਹਾ ਜੀ ਗੈਰ ਗੰਭੀਰ ਹੁੰਦਾ ਜਾਂਦਾ ਨਾ ਤੇ ਚਿਹਰਿਆਂ ਦੇ ਉੱਤੇ ਇਸ ਤਰ੍ਹਾਂ ਦੇ ਭਾਵ ਹੁੰਦੇ ਆ ਕਿ ਚਿਹਰੇ ਦਾ ਕੋਈ ਵੀ ਪੰਨਾ ਜਿਹੜਾ ਪੜਿਆ ਨਹੀਂ ਜਾਂਦਾ ਹੂੰ ਸੋ ਦੋਸਤੋ ਮੈਂ ਜਿਹੜੀ ਆਪਦੀ ਗੱਲ ਆ ਉਹ ਕੋ ਜੇ ਇਹ ਸ਼ਬਦ ਨਾਲ ਸ਼ੁਰੂ ਕੀਤੀ ਸੀ ਕਿ ਫਿਕਰ ਹੈ ਤਾਂ ਜ਼ਿਕਰ ਹੈ ਜੇਦੋਂ ਕੋਈ ਤੁਹਾਡਾ ਜ਼ਿਕਰ ਕਰਦਾ ਤੇ ਇਹਦਾ ਮਤਲਬ ਆ ਉਹਦੇ ਵਿੱਚ ਫਿਕਰ ਦਾ ਅਰਥ ਇਹ ਨਹੀਂਗਾ ਕਿ ਉਹਨੂੰ ਚਿੰਤਾ ਵਾ ਜਾਂ ਦੁੱਜਾ ਵਾ ਇਹਦੀ ਅਰਥ ਯਾਦ ਵੀ ਆ ਜਦੋਂ ਤੁਹਾਡੀ ਖਬਰ ਸੁਣ ਲਈ ਤੜਪਦਾ ਵੀ ਆ ਕਿ ਬੜਾ ਦਿਨ ਹੋ ਗਿਆ ਬੜੀ ਧੀਰ ਹੋ ਗਈ ਉਸ ਬੰਦੇ ਦੀ ਖਬਰ ਨਹੀਂ ਆਈ ਹਨੋ ਫਿਕਰ ਹੁੰਦਾ ਫਿਰ ਅਸੀਂ ਫੋਨ ਲਾਉਨੇ ਆ ਇਹ ਤਾਂ ਮੈਂ ਜਿਹੜੀ ਮੈਂ ਪਿੱਛੇ ਗੱਲ ਕਰਾਂ ਕਿੱਥੀ ਲਿਖ ਦਿੰਦੇ ਸੀ ਤੇ ਦੋਸਤੋ ਜਿਹੜੇ ਤੁਹਾਡੇ ਫਿਕਰ ਕਰਨ ਵਾਲੇ ਆ ਉਹਨਾਂ ਦੀ ਕਦਰ ਜ਼ਰੂਰ ਕਰਿਆ ਕਰੋ ਉਹਨਾਂ ਦਾ ਜ਼ਿਕਰ ਜ਼ਰੂਰ ਕਰਿਆ ਕਰੋ ਕਿਉਂਕਿ ਤੁਹਾਡਾ ਜ਼ਿਕਰ ਕਰਦੇ ਆ ਅਕਸਰ ਹੀ ਦੋਸਤੋ ਸਾਡੀ ਨਜ਼ਰ ਤੇ ਸਾਡਾ ਨਜ਼ਰੀਆ ਤੇ ਸ਼ਾਇਦ ਮੈਂ ਅੱਗੇ ਵੀ ਇੱਕ ਵਾਰੀ ਗੱਲ ਕੀਤੀ ਸੀ ਜਿਸ ਮਾਪਿਓ ਦਾ ਨਜ਼ਰੀਆ ਬੱਚਿਆਂ ਨੂੰ ਪ੍ਰਤੀ ਬਿਹਤਰ ਹੁੰਦਾ ਨਾ ਉਹ ਬੱਚਿਆਂ ਨੂੰ ਕਦੀ ਘੁੰਮਣ ਤੋਂ ਨਹੀਂ ਰੋਕਦੇ ਕਿਉਂਕਿ ਬਾਹਰ ਜਦੋਂ ਅਸੀਂ ਜਾਂਦੇ ਆ ਨਾ ਤੇ ਬੜਾ ਕੁਝ ਵਿਸ਼ਾਲ ਆ ਘਰ ਅਸੀਂ ਸਿਮਟ ਜਾਂਦੇ ਆ ਉਹ ਦਾ ਆਪਣਾ ਮੁਕਾਮ ਹੁੰਦਾ دریا ਦਾ ਹੁੰਦਾ ਸਮੁੰਦਰ ਦਾ ਆਪਣਾ ਹੁੰਦਾ ਜੇ ਅਸੀਂ ਬੜਾ ਕੁਝ ਇਸ ਗੁਣੀਆਂ ਦੇ ਵਿੱਚ ਆ ਕੇ ਜਿਹੜਾ ਅਸੀਂ ਸਿੱਖਦੇ ਆ ਤਰੀਕਾ ਸਿੱਖਦੇ ਆ ਜੀਣ ਦਾ ਸਲੀਕਾ ਸਿੱਖਦੇ ਆ ਪਾਉਣ ਦਾ ਖਾਣ ਦਾ ਬੈਣ ਦਾ ਉੱਠਣ ਦਾ ਇਹ ਜਿਹੜਾ ਸਾਨੂੰ ਘਰ ਨਹੀਂ ਆਉਂਦੀਆਂ ਕਿਉਂਕਿ ਸਾਡੇ ਵਿੱਚ ਜਿਹੜਾ ਹੁੰਦਾ ਉਮਰ ਦਾ ਜਨਰੇਸ਼ਨ ਦਾ ਇੱਕ ਗਾਇਬ ਹੁੰਦਾ ਜਿਹੜੇ ਸਾਡੇ ਮਾਪਿਓ ਆ ਉਹ ਕਿਸੇ ਹੋਰ ਵਕਤ ਜੰਮੇ ਹੁੰਦੇ ਆ ਪਰ ਉਹਨਾਂ ਦੀ ਧਾਰਨਾ ਬਣ ਜਾਂਦੀ ਹੈ ਕਿ ਅਸੀਂ ਸਿਆਣੇ ਸੀ ਸਾਡੇ ਤੋਂ ਪਹਿਲਾਂ ਨਾ ਕੋਈ ਸਿਆਣਾ ਜੰਮਿਆ ਨਾ ਹੁਣ ਗਾਂ ਸਾਡੇ ਬੱਚੇ ਇੰਨੇ ਸਿਆਣੇ ਆ ਪਰ ਜਿਹੜੇ ਬੱਚੇ ਹੁੰਦੇ ਆ ਉਹ ਨਵੇਂ ਸਮੇਂ ਜੰਮੇ ਹੁੰਦੇ ਆ ਤੇ ਉਹ ਹੋ ਸਕਦਾ ਸਾਡੇ ਨਾਲ ਸਿਆਣੇ ਹੋਣ ਪਰ ਸਾਨੂੰ ਐਕਸੈਪਟ ਕਰਦਿਆਂ ਉਹਨਾਂ ਨੂੰ ਇਹ ਬੜਾ ਟਾਈਮ ਲੱਗਦਾ ਤੇ ਦੋਸਤੋ ਤੁਸੀਂ ਕੀ ਜੇ ਇਹ ਲੋਕ ਜਾਣਦੇ ਹੁੰਦੇ ਆ ਤੁਹਾਡੀ ਇਤ ਕਰਨੀ ਆ ਕਿ ਨਹੀਂ ਕਰਨੀ ਇਹ ਲੋਕ ਜਾਣਦੇ ਆ ਤੁਸੀਂ ਕਿ ਤਰ੍ਹਾਂ ਪਾਉਂਦੇ ਜੇ ਕਿਤਰਾ ਖਾਂਦੇ ਜੇ ਕਿਤਰਾ ਬੰਦੇ ਜੇ ਕਿਤਰਾ ਵਿਚਰਦੇ ਜੇ ਕਿਤਰਾ ਗੱਲ ਕਰਦੇ ਜੇ ਇਹ ਸਾਰਾ ਕੁਝ ਲੋਕਾਂ ਨੂੰ ਪਤਾ ਹੁੰਦਾ ਤੇ ਲੋਕ ਫਿਰ ਤੁਹਾਡਾ ਨਾਮ ਰੱਖਦੇ ਆ ਤੁਹਾਡੀ ਇਤ ਕਰਨੀ ਨਾ ਕਰਨੀ ਉਹ ਤੁਹਾਡੇ ਕੰਮ ਤੁਹਾਨੂੰ ਸਿਖਾਉਂਦੇ ਆ ਇਸ ਕਰਕੇ ਜੇ ਤੁਸੀਂ ਕੁਝ ਸਿੱਖਣਾ ਤੇ ਹਰ ਬੰਦੇ ਤੋਂ ਸਿੱਖ ਸਕਦੇ ਜੇ ਮਾਲੀ ਤੋਂ ਸਿੱਖ ਸਕਦੇ ਜੇ ਫੁੱਲਾਂ ਨਾਲ ਪਿਆਰ ਕਿਤਰਾ ਕਰੀਦਾ ਮਾਂ ਤੋਂ ਸਿੱਖ ਸਕਦੇ ਜੇ ਬੱਚਿਆਂ ਦੀ ਐਮਿਤ ਕੀ ਹੁੰਦੀ ਆ ਇਹ ਉਹ ਤੋਂ ਸਿੱਖ ਸਕਦੇ ਜੇ ਜ਼ਿੰਮੇਵਾਰੀਆਂ ਕੀ ਹੁੰਦੀਆਂ ਨਿਚਰ ਤੋਂ ਸਿੱਖ ਸਕਦੇ ਜੇ ਉਹਦੀ ਸੰਭਾਲ ਕਿਤਰਾ ਕੀਤੀ ਜਾਂਦੀ ਪਾਣੀ ਤੋਂ ਸਿੱਖ ਸਕਦੇ ਜੇ ਉਹਦੇ ਅਰਥ ਕਿਤਰਾ ਹੁੰਦੇ ਆ ਕਿਉਂਕਿ ਪਾਣੀ ਹਮੇਸ਼ਾ ਉੱਪਰ ਤੋਂ ਨੀਵੇਂ ਵੱਲ ਨੂੰ ਜਾਂਦਾ ਆਪਦਾ ਲੈਵਲ ਸਮ ਸਮਤਲ ਰੱਖਦਾ ਸੰਗੀਤ ਤੋਂ ਸਿੱਖ ਸਕਦੇ ਜੇ ਕਿ ਕੰਨਾਂ ਨੂੰ ਕੀ ਚੰਗਾ ਲੱਗਦਾ ਪੰਛੀਆਂ ਤੋਂ ਸਿੱਖ ਸਕਦੇ ਜੀ ਕਿ ਸੰਤੋਖ ਕੀ ਹੁੰਦਾ ਸਬਰ ਕੀ ਹੁੰਦਾ ਔਰ ਕੁਦਰਤ ਦੇ ਗੀਤ ਕਿ ਤਰ੍ਹਾਂ ਗਾਈਦੇ ਆ ਔਰ ਰੁੱਖਾਂ ਤੋਂ ਵੀ ਸਿੱਖ ਸਕਦੇ ਜੀ ਉਹਨਾਂ ਦੀ ਜੜਾਂ ਦਾ ਉਹਨਾਂ ਦਾ ਜੜਨ ਦਾ ਤਰੀਕਾ ਪਿਆਰ ਕਰਨ ਦਾ ਤਰੀਕਾ ਬੜਾ ਕੋਝਾ ਅਸੀਂ ਜੇ ਸਿੱਖਣਾ ਹੋਵੇ ਹਰ ਪੈਰ ਪੈਰ ਤੇ ਸਿੱਖ ਸਕਦੇ ਦੋਸਤੋ ਇਹ ਕੁਦਰਤ ਸਾਡੀ ਕਿਤਾਬ ਆ ਜਾਂ ਇਸ ਕਿਤਾਬ ਦੇ ਅਸੀਂ ਇੱਕ ਅੱਖਰਾਂ ਤੇ ਸਾਨੂੰ ਦੂਜੇ ਅੱਖਰਾਂ ਦੀ अहमियत ਉਹਨਾਂ ਦੇ ਸ਼ਬਦਾਂ ਦਾ ਪੂਸਾਰਾ ਉਹਨਾਂ ਦੀ ਸਰਚਨਾ ਤੇ ਜ਼ਿੰਦਗੀ ਬਹੁਤ ਛੋਟੀ ਆ ਇਹ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰ ਜਾਂਦੇ ਆ ਪਰ ਜੇ ਅਸੀਂ ਸਿੱਖਣਾ ਹੋਵੇ ਮੇਰਾ ਖਿਆਲ ਸਾਨੂੰ ਹਜ਼ਾਰਾਂ ਸਾਲ ਵੀ ਥੋੜੇ ਨੇ ਸਿੱਖਣ ਆਸਤੇ ਪਰ ਜੇ ਅਸੀਂ ਕੁਝ ਨਹੀਂ ਸਿੱਖਣਾ ਅਸੀਂ ਸਿਆਣੇ ਹੋ ਗਏ ਆ ਤੇ ਤੇ ਗੱਲ ਨਿਬੜ ਗਈ ਤੇ ਤੇ ਗੱਲ ਕਰਨ ਦੀ ਲੋੜ ਹੀ ਨਹੀਂ ਜ਼ਿਆਦਾਤਰ ਇਹੋ ਹੀ ਆ ਅੱਜ ਕੱਲ ਹੁੰਦਾ ਕਿ ਮੈਨੂੰ ਸਭ ਪਤਾ ਇਹਨੂੰ ਨਹੀਂ ਪਤਾ ਮੈਨੂੰ ਪਤਾ ਅਸੀਂ ਦੁੱਗੇ ਨੂੰ ਗੱਲ ਵੀ ਐਸੇ ਕਰਕੇ ਨਹੀਂ ਕਰ ਦਿੰਦੇ ਤੇ ਤੈਨੂੰ ਕੀ ਪਤਾ ਮੈਨੂੰ ਜ਼ਿਆਦਾ ਪਤਾ ਬਿਲੋ ਮੇਰੀ ਸੁਣ ਤੇ ਜਦੋਂ ਸਾਨੂੰ ਪਤਾ ਹੁੰਦਾ ਕਿ ਸਚਾਈ ਤੇ ਆ ਕਿ ਅਸੀਂ ਕੋਫਰੀ ਤੋਲ ਰਹੇ ਹਾਂ ਤੇ ਕਈਆਂ ਨੂੰ ਕੋਫਰ ਤੋਲ ਕੇ ਮਜ਼ਾ ਆਉਂਦਾ ਤੇ ਉਹ ਤੋਲਦੇ ਰਹਿੰਦੇ ਆ ਕਿਉਂਕਿ ਇਹਨੂੰ ਕਿਹੜੇ ਵੱਟੇ ਚਾਹੀਦੇ ਆ ਤੇਰੀ ਤੱਕੜੀ ਆ ਦੇਖਾ ਕਿੰਨਾ ਮਰਦੀ ਕਿੰਟਰ ਨਾਲ ਕਿੰਟਰ ਤੋਲੀ ਜਾਉ ਜ਼ਿਆਦਾਤਰ ਇਹ ਹੋ ਹੀ ਹੁੰਦਾ ਪਰ ਸਾਨੂੰ ਆਪਣਾ ਨਜ਼ਰੀਆ ਬਦਲਣ ਦੀ ਲੋੜ ਆ ਆਪਣਾ ਤਰੀਕਾ ਬਦਲਣ ਦੀ ਲੋੜ ਆ ਕਿ ਅਸੀਂ ਜਦੋਂ ਦੂਜੇ ਦੇ ਤਾਂ ਇਤ ਕਰਦੇ ਆ ਤੇ ਫਿਰ ਸਾਨੂੰ ਇਤ ਦੇ ਅਰਥ ਪਤਾ ਲੱਗਦੇ ਆ ਇਤ ਖਰੀਦੀ ਜਾਣ ਵਾਲੀ ਚੀਜ਼ ਨਹੀਂਗੀ ਨਾ ਕੋਈ ਤੁਹਾਡੀ ਜ਼ਬਰਦਸਤੀ ਇਤ ਕਰਦਾ ਇਤ ਇੱਕ ਫੁੱਲ ਦੀ ਖੁਸ਼बू ਵਾਂਗ ਆਉਂਦੀ ਆ ਜਦੋਂ ਤੁਹਾਡੇ ਚ ਖੁਸ਼ਬੂ ਆਈ ਤੇ ਆਪਣੇ ਆਪ ਹੀ ਭੌਰੇ ਤੁਹਾਡੇ ਵਾਲੇ ਦੌੜੇ ਮਧਰਾਉਣ ਲੱਗ ਜਣੇ ਦੋਸਤੋ ਕਹਿੰਦੇ ਆ ਕਿ ਜਦੋਂ ਕੋਈ ਸੁਣਨ ਵਾਲਾ ਹੋਵੇ ਨਾ ਤੇ ਅਸੀਂ ਬੇਮਤਲਬੀਆਂ ਗੱਲਾਂ ਵੀ ਕਰੀਏ ਤੇ ਉਹ ਵੀ ਪਿਆਰ ਹੀ ਚਾਹਦੀਆਂ ਕਿਉਂਕਿ ਅੱਗੇ ਸੁਣਨ ਵਾਲਾ ਸਾਡੀ ਚਾਹਤ ਵਾਲਾ ਸਾਨੂੰ ਚਾਹਣ ਵਾਲਾ ਸਦਾ ਦਿਲ ਰੱਖਣ ਵਾਲਾ ਸਭ ਦੀਆਂ ਬਾਤਾਂ ਨੂੰ ਸਮਝਣ ਵਾਲਾ ਤੇ ਫਿਰ ਸਾਡੀ ਜਿਹੜੀ ਹਰ ਗੱਲ ਆ ਉਹਦਾ ਹੁੰਦਾ ਹੰਦਾਰਾ ਪਰਦਾ ਉਹ ਸਾਨੂੰ ਬੜਾ ਸੋਹਣਾ ਲੱਗਦਾ ਅਸੀਂ ਆਪਣੀ ਪਰੇ ਪਰੇ ਖਵਦਾਂ ਦੀ ਜਗਾ ਛੋਟੀਆਂ ਛੋਟੀਆਂ ਗੱਲਾਂ ਕਰਦੇ ਹਲਕੀਆਂ ਫੁਲਕੀਆਂ ਤੇ ਉਹਨਾਂ ਚ ਵੀ ਉਹ ਜਿਹੜਾ ਬੜਾ ਆਪਣਾਤ ਆਪਣਾ ਪੰਜਾਬ ਦਾ ਤੇ ਦੋਸਤੋ ਜਦੋਂ ਕੋਈ ਤੁਹਾਡਾ ਚਾਹਣ ਵਾਲਾ ਨਹੀਂ ਨਾ ਹੁੰਦਾ ਤੇ ਤੁਸੀਂ ਜਿੰਨੀਆਂ ਮਰਜ਼ੀ ਫਲਸਫੀਕਲ ਗੱਲਾਂ ਕਰ ਲਓ ਜਿੰਨੀ ਮਰਜ਼ੀ ਫਲਸਫੀ ਆਪਦੀ ਰੱਖ ਲਓ ਜਿੰਨੀਆਂ ਮਰਜ਼ੀ ਦੁਨੀਆ ਭਾਦੀਆਂ ਵੱਡੀਆਂ ਵੱਡੀਆਂ ਗੱਲਾਂ ਕਰ ਲਓ ਤੇ ਫਿਰ ਤੁਹਾਡੀ ਕਿਸੇ ਆਂ ਦਾ ਤੁਹਾਡੀ ਕਿਸੇ ਗੱਲ ਦਾ ਕਿਸੇ ਨੇ ਕੋਈ ਹੰਗਾਰਾ ਨਹੀਂ ਦੇਣਾ ਇਹ ਸਿਰਫ ਤੁਹਾਡੇ ਚਾਉਣ ਵਾਲੇ ਤੇ ਡਿਪੈਂਡ ਕਰਦਾ ਕਿਉਂ ਕਿ ਹੋ ਜਾਵਾ ਤੇ ਇਹ ਤੋਂ ਪਹਿਲਾਂ ਕਿ ਅਸੀਂ ਇਸ ਜੀ ਨੂੰ ਉਲਟ ਕਰਕੇ ਦੇਖੀਏ ਕਿ ਸਾਡੇ ਚਾਉਣ ਵਾਲਾ ਕਿਦਾਂ ਜਦੋਂ ਸਾਨੂੰ ਕੋਈ ਗੱਲ ਬਾਤ ਸੁਣਾਉਂਦਾ ਤੇ ਅਸੀਂ ਉਹਦੀ ਕਿੱਦਾਂ ਸੁਣਦੇ ਆ ਸਾਨੂੰ ਵੀ ਉਸ ਤੇ ਪ੍ਰਾਈਸ ਸੁਣਨੀ ਚਾਹੀਦੀ ਤਾਂ ਅਸੀਂ ਚਾਹੁੰਨੇ ਆ ਕਿ ਦੂਜਾ ਸਾਡੀ ਗੱਲ ਬਾਤ ਸੁਣੇ ਤੇ ਸਾਨੂੰ ਵੀ ਕਿਸੇ ਦਾ ਦਿਲ ਰੱਖਣਾ ਆਉਣਾ ਚਾਹੀਦਾ ਕਿਸੇ ਦੀ ਗੱਲ ਸੁਣ ਕੇ ਹੰਗਾਰਾ ਭਰਨਾ ਆਉਣਾ ਚਾਹੀਦਾ ਕਿਉਂਕਿ ਅਕਲ ਕਹਿੰਦੇ ਬਦਾਮਾ ਨਾ ਨਹੀਂ ਆਉਂਦੀ। ਅਕਲ ਤੱਕਿਆਂ ਨਾ ਆਉਂਦੀ ਆ। ਜ਼ਿੰਦਗੀ ਦੀਆਂ ਹਬੜ ਖਬੜ ਰਾਵਾਂ ਤੇ ਆਉਂਦੀ ਆ। ਛੱਡੇ ਖਾ ਕੇ ਆਉਂਦੀ ਆ। ਅੰਡੇ ਪੈਰਾਂ ਚ ਜੁਗਦੇ ਆ ਫੇਰ ਆਉਂਦੀ ਆ। ਪੱਥਰ ਜੇ ਹਮ ਦੰਦੇ ਆ ਫੇਰ ਆਉਂਦੀ ਆ। ਹਲਾਤ ਸਾਨੂੰ ਠੁਕਰਾਂ ਮਾਰਦੇ ਆ ਫੇਰ ਆਉਂਦੀ ਆ। ਇਸ ਕਰਕੇ ਜਦੋਂ ਕੋਈ ਤੁਹਾਡੇ ਨਾਲ ਦਿਲ ਦੀ ਗੱਲ ਕਰਦਾ ਹੋਵੇ ਤੇ ਉਹਦੀ ਗੱਲ ਸੁਣ ਲੈਣੀ ਚਾਹੀਦੀ ਆ ਉਹਦਾ ਦਿਲ ਰੱਖ ਲੈਣਾ ਚਾਹੀਦਾ। ਦਿਲ ਰੱਖਣਾ ਜਿਹਨੂੰ ਆਉਂਦਾ ਮਨੁੱਖ ਕੁਦਰਤ ਆਪਣੇ ਬੁੱਕਲ ਜ਼ਰੂਰਤ ਦਿੰਦੀ ਆ ਜਿਹੜਾ ਕਿਸੇ ਦਾ ਪਰਦਾ ਰੱਖਦਾ ਉਹਦੇ ਕੁਦਰਤ ਪਰਦੇ ਜ਼ਰੂਰ ਰੱਖਦੀ ਆ ਦੋਸਤੋ ਜਿਹੜੀਆਂ ਮੈਂ ਗੱਲਾਂ ਕਰਦਾ ਤੁਹਾਡੇ ਨਾਲ ਤੁਹਾਡੇ ਤੱਕ ਪਹੁੰਚ ਕਰਦਾ ਤੁਹਾਡੇ ਦਿਲ ਦੇ ਦਰਵਾਜ਼ੇ ਤੇ ਆ ਕੇ ਰੋਜ਼ ਕੁੰਡੀ ਖੜਕਾਉਣਾ ਇਹ ਮੇਰੀ ਮੁਹੱਬਤ ਆ ਤੁਹਾਡੇ ਪ੍ਰਤੀ ਤੇ ਜੇ ਤੁਸੀਂ ਮੈਨੂੰ ਵੇਖਦੇ ਤੇ ਤੁਹਾਡਾ ਇੱਕ ਲਾਈਕ ਮਾਂ ਦੀ ਹਾਂ ਵਰਗਾ ਦਾ ਹੋਮਵਰਕਾਂ ਦਾ ਜਿਹੜੀ ਬਾਤ ਸੁਣਾਉਂਦੀ ਆ ਤੇ ਅਸੀਂ ਉਹਦੀ ਬਾਤ ਸੁਣਦੇ ਆ ਤੇ ਹਾਂ ਹਾਂ ਜੀ ਹੰਗਾਰਾ ਭਰਦੇ ਆ ਤੇ ਉਹਨੂੰ ਪਤਾ ਲੱਗਦਾ ਵੀ ਹਾਂ ਇਹ ਸੁਣਦਾ ਕਿਤੇ ਸੌਂਤ ਨਹੀਂ ਗਿਆ ਇਹ ਦੋਸਤੋ ਇੱਕ ਤੁਹਾਡੀ ਹਾਂ ਦਾ ਹੰਗਾਰਾ ਜੀ ਤਾਂ ਮੈਨੂੰ ਇੰਤਜ਼ਾਰ ਹੁੰਦਾ ਕਿ ਤੁਸੀਂ ਵਾਕਿਆਈ ਮੇਰੀ ਗੱਲ ਨੂੰ ਸੁਣ ਰਹੇ ਜੇ ਮੇਰੀ ਗੱਲ ਚੰਗੀ ਆ ਮਾੜੀ ਆ ਕੀ ਆ ਮੈਨੂੰ ਕਦੀ ਪਤਾ ਤਾਂ ਨਹੀਂ ਲੱਗੂਗਾ ਜੇ ਤੁਸੀਂ ਹਾਂ ਦਾ ਹੰਗਾਰਾ ਭਰਦੇ ਤੇ ਮੈਨੂੰ ਕਈ ਵਾਰ ਇਹ ਆ ਲੱਗਦਾ ਕਿ ਮੈਂ ਮੇਰੀ ਗੱਲ ਸੁਣ ਸਾਰੇ ਲੈਂਦੇ ਆ ਪਰ ਇੱਕ ਲਾਈਕ ਦੇ ਕੇ ਕਦੀ ਹਾਂ ਦਾ ਹੰਗਾਰਾ ਭਰਨ ਦੀ ਖੇਚਲ ਨਹੀਂ ਕੀਤੀ ਪਤਾ ਨਹੀਂ ਇਹਦਾ ਕੀ ਕਾਰਨ ਆ ਜੇ ਤੁਹਾਡੇ ਕੋਲੇ ਕਾਰਨ ਹੋਵੇ ਤਾਂ ਮੈਨੂੰ ਜਰੂਰ ਦੱਸਿਓ ਕਿ ਕਿਉਂ ਨਹੀਂ ਤੁਸੀਂ ਇਹ ਕੰਮ ਕਰਦੇ ਕਿਉਂਕਿ ਮੈਨੂੰ ਤਾਂ ਜਿਹੜੀ ਚੰਗੀ ਚੀਜ਼ ਲੱਗੇ ਮੈਂ ਤਾਂ ਲਾਈਕ ਜਰੂਰ ਦਿੰਦਾ ਨਾ ਕਮੈਂਟ ਨਾ ਸੀ ਘਟੋ ਘਟ ਲਾਈਕ ਤੇ ਹੀ ਦੇ ਸਕਦੇ ਆ ਵੀਜੀ ਲਾਈਵ ਟਾਈਮ ਵੀ ਦੇ ਸਕਦੇ ਆ ਇਹਨ ਕਿਸੇ ਦੀ 2 ਮਿੰਟ 4 ਮਿੰਟ ਗੱਲ ਸੁਣਦੀ ਆ ਤੇ ਕੋਈ ਵੱਡੀ ਗੱਲ ਨਹੀਂ ਉਹਨੂੰ ਵੀ ਪਤਾ ਲੱਗੇ ਕਿ ਹਾਂ ਮੈਨੂੰ ਇਸ ਬੰਦੇ ਨੇ ਸੁਣ ਲਿਆ ਮੇਰਾ ਮੈਸੇਜ ਮੇਰੇ ਦਿਲ ਦੀ ਗੱਲ ਮੇਰੇ ਦਿਲ ਦੇ ਭਾਵ ਮੈਂ ਉਹਦੀ ਤਲੀ ਤੇ ਰੱਖਿਆ ਤੇ ਉਹਨੇ ਵੇਖਿਆ ਹਾਂ ਵਾਕਿਆ ਉਹ ਇਹਨਾਂ ਨੂੰ ਤੋਲ ਕੇ ਦੇਖ ਰਿਹਾ ਤੇ ਦੋਸਤੋ ਇੱਕ ਛੋਟੀ ਜਿਹੀ ਬੇਨਤੀ ਆ ਇਸ ਵਲੌਗ ਦੇ ਵਿੱਚ ਕਿ ਹਾਂ ਦਾ ਹੰਗਾਰਾ ਜ਼ਰੂਰ ਦਿਆ ਕਰੋ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਤਾਂ ਕਿ ਮੈਨੂੰ ਪਤਾ ਲੱਗੇ ਕਿ ਵਾਕਿਆ ਹੀ ਤੁਸੀਂ ਮੇਰੀ ਗੱਲ ਸੁਣ ਕੇ ਤੇ ਮੇਰੀ ਗੱਲ ਤੋਂ ਮਹਿਸੂਸ ਵੀ ਕਰਦੇ ਜੀ ਤੇ ਮੇਰੇ ਤੱਕ ਤੁਹਾਡੇ ਉਹ ਸੁਨੇਹਾ ਵੀ ਪਹੁੰਚ ਗਿਆ ਦੋਸਤੋ ਸਾਫ਼ ਦਿਲ ਵਾਲਿਆਂ ਦਾ ਫਾਇਦਾ ਸਾਰੀ ਦੁਨੀਆ ਠਾਉਂਦੀ ਹੈ ਖਾਸ ਕਰਕੇ ਤੁਹਾਡੇ ਆਪਣੇ ਤੁਹਾਡੇ ਦਾ ਜਿਹੜਾ ਸਭ ਤੋਂ ਜ਼ਿਆਦਾ ਨਿੱਕੀ ਹੁੰਦਾ ਉਹ ਤੁਹਾਡਾ ਜ਼ਿਆਦਾ ਫਾਇਦਾ ਠਾਉਂਦਾ ਔਰ ਉਹਨੂੰ ਪਤਾ ਹੁੰਦਾ ਇਸ ਚੀਜ਼ ਦਾ ਕਿ ਸਾਫ਼ ਦਿਲ ਬੰਦਾ ਇਹਦੇ ਨਾਲ ਮਜੂ ਮੱਦੀ ਚੜਾਕੀ ਸ਼ਿਆਰੀ ਕਰਦਾ ਤੇ ਫਿਰ ਦੋ ਅਥਰੂਆਂ ਵਗਾਉਂਗਾ ਤੇ ਇਸ ਬੰਦੇ ਨੇ ਫੇਰ ਮੰਨ ਜਾਣਾ ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਸਾਫ ਦਿਲ ਰਹੀਏ ਨਾ ਕਿਉਂਕਿ ਜਿੱਥੇ ਸਫਾਈ ਨਹੀਂ ਉੱਥੇ ਖਦਾਈ ਵੀ ਨਹੀਂ ਇਹਦਾ ਕਿ ਦੋਸਤੋ ਆਪਣੇ ਕਰਮ ਮਾਰ ਕਿਸੇ ਨੇ ਕਰਨੇ ਆ ਪਰ ਤੁਸੀਂ ਸਾਫ ਦਿਲ ਰਹੋ ਤੇ ਦਿਲ ਨੂੰ ਹਮੇਸ਼ਾ ਸਾਫ ਕਰਦੇ ਰਹੋ ਦਿਲ ਨੂੰ ਸਾਫ ਕਰਨ ਵਾਲੀ ਜਿਹੜੀ ਬੋਖਰਾਓ ਸਾਡੀ ਬੰਦਗੀ ਆ ਉਹ ਸਾਡੀ ਇੱਜ਼ਤ ਆ ਸਾਡੀ ਇਬਾਦਤ ਆ ਤੇ ਉਦੋਂ ਦੇ ਗੁਣ ਗਾਣਾ ਉਦੋਂ ਦੇ ਗੁਣ ਗਾਣ ਗਾਉਂਦੇ ਰਹੋ ਆਪਣੇ ਵਾਲੇ ਦੁਆਲੇ ਨੂੰ ਸਾਫ਼ ਰੱਖੋ ਦਿਲ ਨੂੰ ਸਾਫ਼ ਰੱਖੋ ਚਾਤਾਂ ਖਾਸ਼ਿਆਂ ਨੂੰ ਸਾਫ਼ ਰੱਖੋ ਬਹੁਤ ਵੱਡੀ 판 ਚੁਪਨ ਦੀ ਲੋੜ ਨਹੀਂ ਮੈਂ ਤੁਹਾਡਾ ਆਪਣਾ ਕੀਪਤਾ ਪੱਨੂ ਜਿੱਥੇ ਵੀ ਦੇਸ਼ ਵਿਦੇਸ਼ ਵਸਦੇ ਹੋਏ ਮੇਰੇ ਲੋਮ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਬਹੁਤ ਸਾਰਾ ਸਤਿਕਾਰ ਜੁੰਦੇ ਰਹੋ ਵਸਦੇ ਰਹੋ ਖੁਸ਼ ਰਹੋ ਬਾਦ ਰਹੋ